Safe to say ਵੀ ਕੈਲਗਰੀ ਤੇ ਵੈਨਕੂਵਰ ਦਾ ਇੱਕ ਪੁਆਇੰਟ ਪੰਜ ਮਿਲੀਅਨ ਡਾਲਰ।
ਜਿਹੜੀ ਰਾਸ਼ੀ ਇਕੱਠੀ ਕਰਕੇ ਅ, ਉਹਨਾਂ ਨੇ ਵਿਸ਼ਵਾਸ ਕੀਤਾ ਵੀ ਸੈਫ ਇੰਟਰਨੈਸ਼ਨਲ ਸੰਸਥਾ ਜਿਹੜੀ ਇਹ ਸਹੀ ਤਰੀਕੇ ਨਾਲ ਲੋਕਾਂ ਤੱਕ ਸਾਡੀ ਜਿਹੜੀ ਮਦਦ ਆ ਅ, ਪਹੁੰਚਾਏਗੀ। ਬਾਕੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਉਹਨਾਂ ਨੇ ਪੈਸਾ ਅ, ਦਿੱਤਾ ਹੈ ਸਾਨੂੰ ਇਕੱਠਾ ਕਰਕੇ, ਉਹ ਇੱਕ ਇੱਕ ਪੈਸਾ ਹੜ੍ਹ ਪੀੜਤਾਂ ਲਈ ਪ੍ਰੋਪਰ ਉਹਨਾਂ ਦੇ ਅ, ਮੁੜ ਵਸੇਵੇਂ ਲਈ ਇਹ ਵਰਤਿਆ ਜਾਊਗਾ ਜੀ। ਉਹਦੇ 'ਚ ਆਇਆ ਜੀ, ਹੁਣ ਅੱਜ ਮੇਰੀ ਹੁਣ ਅ, ਅਮਰ ਸਿੰਘ ਨਾਲ ਗੱਲ ਉੱਥੇ ਹੋਈ ਆ। ਅ, ਸਾਡਾ ਜਿਹੜਾ ਉੱਥੇ ਵੇਅਰ ਹਾਊਸ ਅਸੀਂ ਬਣਾਇਆ ਸੀਗਾ, ਲੋਕਾਂ ਨੂੰ ਅਪੀਲ ਕੀਤੀ ਸੀ ਵੀ ਜਿਹਨੂੰ ਕਿਸੇ ਨੂੰ ਲੋੜ ਹੈ ਉਹ ਇੱਥੇ ਆ ਕੇ ਲਿਖਾ ਸਕਦਾ, ਉਹਨਾਂ ਦੇ ਘਰ ਪਹੁੰਚਦਾ ਹੋਊਗਾ।
ਹਾਂਜੀ। ਹੂੰ।
ਇਹ ਇੱਦਾਂ ਨਹੀਂ ਵੀ ਸੰਸਥਾ ਆਪਾਂ ਦਸ ਵੀਹ ਦਿਨ ਕੰਮ ਕਰਿਆ, ਉਸ ਤੋਂ ਬਾਅਦ ਸੰਸਥਾ ਦੇ ਘਰ ਆ ਗਈ। ਇਹ ਅੱਜ ਵੀ ਸੰਸਥਾ ਜਿੱਥੇ ਤੇ ਸਾਡੇ ਅ, ਅ, ਮਤਲਬ ਵੇਅਰ ਹਾਊਸ ਬਣੇ ਹੋਏ ਨੇ ਉੱਥੇ ਬੈਠੀ ਆ।
ਹੂੰ।
ਅੱਜ ਤੋਂ ਮਹੀਨੇ ਬਾਅਦ ਵੀ ਉੱਥੇ ਹੋਣਗੇ। ਜਿੰਨਾ ਚਿਰ ਲੋਕਾਂ ਦਾ ਮੁੜ ਵਸੇਵਾ ਨਹੀਂ ਹੁੰਦਾ, ਇਹ ਸੰਸਥਾ ਕੰਮ ਕਰੂਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜੋ ਪੰਜਾਬ ਦੇ ਇਸ ਇਸ ਸਮੇਂ ਹਾਲਾਤ ਨੇ, ਤੁਸੀਂ ਸਭ ਉਸ ਤੋਂ ਜਾਣੂ ਹੋ ਵੀ ਕਿਸ ਤਰੀਕੇ ਨਾਲ ਪੰਜਾਬ ਹੜ੍ਹਾਂ ਨਾਲ ਜੂਝਦਾ ਪਿਆ, ਤੇ ਉੱਥੇ ਹੀ ਜੇਕਰ ਗੱਲ ਕਰੀਏ ਪੰਜਾਬੀ ਇੰਡਸਟਰੀ ਦੀ ਜਾਂ ਐਨ ਜੀ ਓਜ਼ ਦੀ, ਤਾਂ ਉੱਥੇ ਵੱਧ ਚੜ੍ਹ ਕੇ ਅ, ਸੇਵਾ ਕਰਦੀਆਂ ਪਈਆਂ ਨੇ ਤੇ ਅ, ਜਿਹੜੀ ਹੈ ਉਹ ਜਿਹੜੇ ਲੋਕ ਉਸ ਸਮੇਂ ਉਹ ਫਸੇ ਹੋਏ ਨੇ ਉਹਨਾਂ ਦੀ ਸੇਵਾ ਕੀਤੀ ਜਾ ਰਹੀ। ਤਾਂ ਉੱਥੇ ਹੀ ਜੇਕਰ ਗੱਲ ਕਰੀਏ ਸਾਡੇ ਐਨ ਆਰ ਆਈ ਭਰਾਵਾਂ ਦੀ, ਤਾਂ ਉਹਨਾਂ ਨੇ ਵੀ ਅ, ਸੇਵਾ ਦਾ ਹੱਥ ਅੱਗੇ ਵਧਾਇਆ, ਜਿੱਥੇ ਦੱਸੀਏ ਵੀ ਇੱਕ ਮਿਲੀਅਨ ਡਾਲਰ ਤੋਂ ਵੱਧ ਦੀ ਰਕਮ ਜਿਹੜੀ ਹੈ ਉਹ ਪੰਜਾਬ ਭੇਜਣ ਦਾ ਐਲਾਨ ਕੀਤਾ ਹੈ, ਚੈੱਕ ਜਿਹੜਾ ਦਿੱਤਾ ਐਸ ਏ ਐਫ ਇੰਟਰਨੈਸ਼ਨਲ। ਸਾਡੇ ਨਾਲ ਅ, ਬਾਈ ਅਮਰਜੀਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਈ ਜੀ, ਅ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜੋ ਇਸ ਸਮੇਂ ਪੰਜਾਬ 'ਚ ਹਾਲਾਤ ਨੇ ਤੇ ਜਿਹੜੇ ਵੀਰ ਸਾਡੇ ਬਾਹਰ ਬੈਠੇ ਨੇ ਉਹਨਾਂ ਨੇ ਸੇਵਾ ਜਿਸ ਤਰੀਕੇ ਨਾਲ ਭੇਜੀ ਹੈ, ਤਾਂ ਅ, ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ?
ਦੇਖੋ ਜੀ, ਪਹਿਲਾਂ ਤਾਂ ਅਸੀਂ ਉਹਨਾਂ ਵੀਰਾਂ ਦਾ ਔਰ ਰੈੱਡ ਐਫ ਐਮ ਦਾ, ਜਿਨ੍ਹਾਂ ਨੇ ਇਹ ਐਡਾ ਵੱਡਾ ਉਪਰਾਲਾ ਕੀਤਾ ਅਤੇ ਜਿਹੜੀ ਇਹ ਰਾਸ਼ੀ ਇਕੱਠੀ ਕਰਕੇ ਅ, ਉਹਨਾਂ ਨੇ ਵਿਸ਼ਵਾਸ ਕੀਤਾ ਵੀ ਸੈਫ ਇੰਟਰਨੈਸ਼ਨਲ ਸੰਸਥਾ ਜਿਹੜੀ ਇਹ ਸਹੀ ਤਰੀਕੇ ਨਾਲ ਲੋਕਾਂ ਤੱਕ ਸਾਡੀ ਜਿਹੜੀ ਮਦਦ ਆ ਅ, ਪਹੁੰਚਾਏਗੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਬਾਕੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਉਹਨਾਂ ਨੇ ਪੈਸਾ ਅ, ਦਿੱਤਾ ਹੈ ਸਾਨੂੰ ਇਕੱਠਾ ਕਰਕੇ, ਉਹ ਇੱਕ ਇੱਕ ਪੈਸਾ ਹੜ੍ਹ ਪੀੜਤਾਂ ਲਈ ਪ੍ਰੋਪਰ ਉਹਨਾਂ ਦੇ ਅ, ਮੁੜ ਵਸੇਵੇਂ ਲਈ ਇਹ ਵਰਤਿਆ ਜਾਊਗਾ ਜੀ।
ਜੇਕਰ ਗੱਲ ਕਰੀਏ ਸੈਫ ਇੰਟਰਨੈਸ਼ਨਲ, ਤਾਂ ਜਿਸ ਤਰੀਕੇ ਨਾਲ ਦੋ ਹਜ਼ਾਰ ਗਿਆਰਾਂ ਤੋਂ ਇਹ ਸੰਸਥਾ ਸ਼ੁਰੂ ਹੋਈ ਹੋਈ ਹੈ ਤੇ ਅ, ਸੇਵਾ ਜਿਹੜੀ ਲਗਾਤਾਰ ਕਰ ਰਹੀ ਹੈ, ਤੇ ਜਿਸ ਤਰੀਕੇ ਨਾਲ ਦੋ ਹਜ਼ਾਰ ਉੱਨੀ 'ਚ ਵੀ ਸੇਵਾ ਕੀਤੀ ਸੀ, ਤਾਂ ਅ, ਇਸ ਵਾਰੀ ਅ, ਦੋ ਹਜ਼ਾਰ ਪੱਚੀ 'ਚ ਸਿ- ਸੇਵਾ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ, ਅ, ਉਹਦੇ ਬਾਰੇ ਵੀ ਕੁਝ ਜਾਣਕਾਰੀ।
ਉਹਦੇ ਵਿੱਚ ਇੱਦਾਂ ਜੀ, ਤਕਰੀਬਨ ਪਹਿਲਾਂ ਕਸ਼ਮੀਰ ਦੇ ਫਲੱਡ ਆਏ ਸੀ, ਉਦੋਂ ਵੀ ਦੋ ਹਜ਼ਾਰ ਚੌਦਾਂ 'ਚ ਵੀ ਮਤਲਬ ਅ, ਸੇਵਾ ਕੀਤੀ ਸੰਸਥਾ ਨੇ। ਉਹ ਉਹਦੇ ਵਿੱਚ ਹੁਣ ਇੱਦਾਂ ਕਰਿਆ ਵੀ ਜਿਵੇਂ ਅ, ਆਮ ਹੁਣ ਲੋਕਾਂ ਦੀ ਵੀਡੀਓ, ਅਸੀਂ ਵੀ ਵੀਡੀਓ ਪਾਈਆਂ ਨੇ ਵੀ ਜਿਹੜਾ ਅ, ਪੰਜਾਬ ਆ, ਦੇਖੋ ਇਹ ਬੜਾ ਹੈਲਪਫੁਲ ਸੂਬਾ ਹੈ ਨਾ। ਕਦੋਂ ਨਾ ਮਾੜਾ ਜਿਹਾ ਕੋਈ ਪ੍ਰੋਬਲਮ ਆਉਂਦੀ ਆ ਤਾਂ ਹਰ ਬੰਦਾ, ਚਾਹੇ ਉਹਦੇ ਕੋਲੇ ਕੁਛ ਹੈ ਨਹੀਂ, ਜਿੰਨੀ ਉਹ ਹੈਲਪ ਕਰ ਸਕਦਾ ਆਪਦੇ ਵੱਲੋਂ ਸੇਵਾ ਕਰਦਾ।
ਹੂੰ, ਬਿਲਕੁਲ। ਹੂੰ।
ਅ, ਉਹ ਗੱਲ ਕਰੀਏ ਰਸਦ ਦੀ ਤਾਂ ਅਸੀਂ ਪਹਿਲਾਂ ਅ, ਫੱਤੇਵਾਲਾ ਬੰਨ੍ਹ 'ਤੇ ਮੈਡੀਕਲ ਕੈਂਪ ਸ਼ੁਰੂ ਕੀਤਾ ਸੀਗਾ, ਕਿਉਂਕਿ ਪਹਿਲਾਂ ਫਸਟ ਏਡ ਦਾ ਇਹੀ ਆਪਾਂ ਨੂੰ ਲੋੜ ਹੁੰਦੀ ਆ।
ਹੂੰ।
ਪਰ ਸਿਸਟਮ ਕੀ ਸੀ, ਲੋਕ ਟਰਾਲੀਆਂ ਭਰ ਕੇ ਉਸੇ ਦਿਨ ਰਾਸ਼ਨ ਦੀਆਂ ਤੁਰ ਪਏ ਨਾ।
ਹੂੰ।
ਉਹਦੇ ਵਿੱਚ ਵੀ ਕੀ ਹੁੰਦਾ, ਜਿਹੜੇ ਅੰਦਰ ਲੋੜਵੰਦ ਬੰਦੇ ਨੇ ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚਦਾ।
ਨਹੀਂ ਪਹੁੰਚਦਾ। ਹੂੰ।
ਅਤੇ ਜੋ ਅਸੀਂ ਹੁਣ ਤੱਕ ਤਜਰਬਾ ਕੀਤਾ ਨਾ ਅ, ਇਹਦੇ ਵਿੱਚ, ਉਹ ਲੋਕਾਂ ਨੂੰ ਅਪੀਲ ਵੀ ਕਰਦੇ ਰਹੇ ਹਾਂ, ਹੁਣ ਵੀ ਅਪੀਲ ਕਰਦੇ ਹਾਂ ਵੀ ਜਿਹੜਾ ਰਾਸ਼ਨ ਆ ਉਹ ਬਹੁਤ ਉੱਥੇ ਬੇਅਦਬੀ ਹੁੰਦੀ ਆ। ਜਿਵੇਂ ਹੁਣ ਕੱਲ੍ਹ ਅਸੀਂ ਗਏ ਹਾਂ ਘੋਨੇ ਵਾਲਾ ਪਿੰਡ ਦੇ ਵਿੱਚ, ਤਾਂ ਉਹ ਪਿੰਡ ਦੇ ਵਿੱਚ ਤਾਂ ਪਹੁੰਚਣਾ ਹੀ ਬੜਾ ਮੁਸ਼ਕਲ ਆ। ਲੋਕ ਰਾਸ਼ਨ ਲੈ ਕੇ ਜਾਂਦੇ ਆ, ਉੱਥੇ ਪਹੁੰਚ ਨਹੀਂ ਹੁੰਦਾ, ਤਾਂ ਫਿਰ ਉਹ ਰਾਹ ਦੇ ਵਿੱਚ ਜਿਵੇਂ ਕੱਲ੍ਹ ਬਾਰਿਸ਼ ਦੇ ਵਿੱਚ ਤੂੜੀਆਂ ਟਰਾਲੀਆਂ ਸੜਕਾਂ 'ਤੇ ਲਾਈਆਂ ਪਈਆਂ ਸੀ, ਅਸੀਂ ਵੀਡੀਓ ਬਣਾ ਕੇ ਕੱਲ੍ਹ ਵੀ ਪਾਈ ਆ। ਉਹ ਟਰਾਲੀਆਂ ਮੀਂਹ ਪੈਂਦਾ, ਉਹ ਤੂੜੀ ਪਾਣੀ ਦੇ ਵਿੱਚ ਰੁੜੀ ਜਾਂਦੀ ਆ।
ਹੂੰ
ਦੇਖੋ, ਲੋਕਾਂ ਨੇ ਆਪਦੇ ਅੰਦਰ ਤੂੜੀ ਜਿਹੜੀ ਸਾਂਭੀ ਆ, ਉਹ ਕੱਢ ਕੱਢ ਕੇ ਦਿੱਤੀ ਆ ਆਪਦੇ ਡੰਗਰਾਂ ਦੀ ਵੀ ਨਹੀਂ ਸਾਡੀ ਇਹ ਲੋਕਾਂ ਤੱਕ ਹੈਲਪ ਪਹੁੰਚ ਜਾਵੇ ਨਾ। ਇਹ ਦੁਬਾਰਾ ਵੀ ਅਸੀਂ ਅਪੀਲ ਕਰਾਂਗੇ ਵੀ ਇਹਨੂੰ, ਕੱਲ੍ਹ ਵੀ ਉਹ ਬਜ਼ੁਰਗਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਸਾਨੂੰ ਘੱਟੋ ਘੱਟ ਵੀਹ ਦਿਨ ਹਜੇ ਲੋੜ ਨਹੀਂ, ਕਿਉਂਕਿ ਸਾਡੇ ਡੰਗਰ ਹੀ ਨਹੀਂ ਘਰ ਹੈਗੇ।
ਹੂੰ
ਫਿਰ ਜੇ ਡੰਗਰ ਅਸੀਂ ਲਿਆਉਣੇ ਵੀ ਸਾਡੇ ਕੋਲ ਜਗ੍ਹਾ ਨਹੀਂ ਬੰਨ੍ਹਣ ਨੂੰ, ਅਤੇ ਡੰਗਰ ਘਰੇ ਆਉਣਗੇ, ਬੰਨਾਂਗੇ, ਸਾਡੇ ਕੋਲ ਕੋਈ ਜਗ੍ਹਾ ਰੱਖਣ ਦੀ ਹੋਊਗੀ ਤਾਂ ਫਿਰ ਅਸੀਂ ਸਮਾਨ ਰੱਖਾਂਗੇ।
ਜਗ੍ਹਾ ਨਹੀਂ ਹੈਗੀ, ਬਿਲਕੁਲ ਜੀ। ਹੂੰ ਬਿਲਕੁਲ, ਅ, ਦੇਖਦੇ ਹਾਂ ਵੀ ਜਿਸ ਤਰੀਕੇ ਨਾਲ ਰਾਸ਼ਨ ਉੱਥੇ ਇੰਨੀ ਐਕਸੈਸਿਵ ਅਮਾਊਂਟ ਦੇ ਵਿੱਚ ਪਹੁੰਚਦਾ ਪਿਆ ਕਿ ਜਿਹੜਾ ਰਾਸ਼ਨ ਖਰਾਬ ਵੀ ਹੋ ਰਿਹਾ, ਪਰ ਉੱਥੇ ਅ, ਜੇਕਰ ਸੈਫ ਇੰਟਰਨੈਸ਼ਨਲ ਦੀ ਗੱਲ ਕਰੀਏ ਤਾਂ ਗਡਾਊਨਸ ਬਣੇ ਹੋਏ ਨੇ, ਜਿਹੜੇ ਅ, ਕਿਸੇ ਨੂੰ ਲੋੜ ਹੈ ਜਾਂ ਜਿੱਦਾਂ ਤੁਹਾਨੂੰ ਪਤਾ ਲੱਗਦਾ ਤਾਂ ਉੱਥੇ ਉਹ ਪਹੁੰਚਾਇਆ ਜਾਂਦਾ, ਤਾਂ ਉਹ ਅ, ਸਭ ਕੁਝ ਕਿਸ ਤਰੀਕੇ ਨਾਲ ਮੈਨੇਜ ਹੋ ਰਿਹਾ ਉੱਥੇ?
ਉਹਦੇ 'ਚ ਆਇਆ ਜੀ, ਹੁਣ ਅੱਜ ਮੇਰੀ ਹੁਣ ਅਮਰ ਸਿੰਘ ਨਾਲ ਗੱਲ ਉੱਥੇ ਹੋਈ ਆ। ਸਾਡਾ ਜਿਹੜਾ ਉੱਥੇ ਵੇਅਰ ਹਾਊਸ ਅਸੀਂ ਬਣਾਇਆ ਸੀਗਾ, ਲੋਕਾਂ ਨੂੰ ਅਪੀਲ ਕੀਤੀ ਸੀ ਵੀ ਜਿਹਨੂੰ ਕਿਸੇ ਨੂੰ ਲੋੜ ਆ ਉਹ ਇੱਥੇ ਆ ਕੇ ਲਿਖਾ ਸਕਦਾ, ਉਹਨਾਂ ਦੇ ਘਰ ਪਹੁੰਚਦਾ ਹੋਊਗਾ।
ਹਾਂਜੀ। ਹੂੰ
ਔਰ ਜੇ ਕਿਸੇ ਕੋਲੇ ਫਾਲਤੂ ਹੈਗਾ ਤਾਂ ਉਹ ਇੱਥੇ ਉਹ ਰੱਖ ਸਕਦਾ। ਜੇ ਕਿਸੇ ਵਲੰਟੀਅਰ ਨੇ ਨਾਲ ਸੇਵਾ ਕਰਨੀ ਆ ਤਾਂ ਸਾਨੂੰ ਵਲੰਟੀਅਰਾਂ ਦੀ ਬਹੁਤ ਲੋੜ ਆ, ਨਾਲ ਜਾ ਕੇ ਸਾਡੇ ਉਹ ਸੇਵਾ ਕਰ ਸਕਦੇ।
ਹੂੰ
ਹੁਣ ਅੱਜ ਉਹ ਅਮਰ ਸਿੰਘ ਦੀ ਟੀਮ ਜਿਹੜੀ ਗਈ ਆ ਉੱਥੇ ਪਾਣੀ ਦੇ ਵਿੱਚ ਵੀ, ਉਹ ਅੱਜ ਪੈਦਲ ਗਏ ਨੇ। ਅੱਜ ਹੁਣੀ ਗੱਲ ਹੋਈ ਮੇਰੀ, ਉਹ ਕਹਿੰਦੇ ਉਹਨਾਂ ਨੂੰ ਚਾਰੇ ਦੀ ਲੋੜ ਆ, ਤਾਂ ਉਹ ਸਾਰੇ ਲਿਖਾ ਗਏ ਸੀ ਉੱਥੇ, ਅੱਜ ਉਹ ਚਾਰਾ ਦੇਣ ਗਏ ਉਹਨਾਂ ਦੇ ਘਰਾਂ 'ਚ।
ਹੂੰ ਪਰ ਜਿੱਥੇ ਦੇਖੀਏ ਕਈ ਅ, ਜਿਨ੍ਹਾਂ ਕੋਲ ਭਰਿਆ ਹੋਇਆ ਉਹ ਹੋਰ ਭਰਨ ਲੱਗੇ ਹੋਏ ਨੇ, ਉਹਨੂੰ ਕਿਸ ਤਰੀਕੇ ਨਾਲ ਮੈਨੇਜ ਕੀਤਾ ਜਾ ਰਿਹਾ?
ਦੇਖੋ, ਉਹਦੇ ਵਿੱਚ ਲੋਕਾਂ ਨੂੰ ਵੈਸੇ ਉਹ ਉਹਨਾਂ ਦੀ ਗਲਤੀ ਨਹੀਂ ਨਾ, ਉਹ ਤਾਂ ਸਾਡੇ ਜਿਹੜੇ ਲੋਕ ਲੈ ਕੇ ਜਾਂਦੇ ਆ, ਅਸੀਂ ਉਹਨਾਂ ਨੂੰ ਇਹ ਕਹਾਂਗੇ ਵੀ ਉਹ ਇੱਦਾਂ ਨਾ ਲੈ ਕੇ ਜਾਣ।
ਹੂੰ
ਹੁਣ ਵੀ ਕਹਿੰਦੇ ਆ ਵੀ ਕਿਉਂਕਿ ਜਦੋਂ ਹੁਣ ਉਹਨਾਂ ਨੂੰ ਜ਼ਰੂਰਤ ਪੈਣੀ ਆ, ਲੋਕਾਂ ਨੇ ਮੁੜ ਘਰਾਂ 'ਚ ਆਪਦੇ ਮੁੜਨਾ, ਫਿਰ ਉਹਨਾਂ ਕੋਲ ਰਾਸ਼ਨ ਵੀ ਨਹੀਂ ਹੋਣਾ ਅਤੇ ਨਾ ਉਹਨਾਂ ਕੋਲ ਫਿਰ ਚਾਰਾ ਹੋਣਾ, ਕਿਉਂਕਿ ਜਿਹੜੀ ਜ਼ਮੀਨ ਆ ਉਹਨਾਂ ਦੀ ਉਹ ਤਾਂ ਚਾਰ ਚਾਰ ਫੁੱਟ ਪੰਜ ਫੁੱਟ ਰੇਤਾ ਵਿੱਚ ਆ ਗਿਆ।
ਬਿਲਕੁਲ।
ਉਹ ਨਾ ਤਾਂ ਇੰਨੀ ਛੇਤੀ ਉਹ ਦੋ ਇੱਕ ਮਹੀਨੇ ਦੋ ਮਹੀਨੇ ਦੇ ਵਿੱਚ ਉਹ ਪੱਧਰ ਹੋਣੀ ਆ।
ਹੂੰ
ਫਿਰ ਇਹ ਆ ਵੀ ਉਹ ਹਰਾ ਚਾਰਾ ਬੀਜਣਗੇ ਕਦੋਂ ਆਉਣਾ, ਘੱਟੋ ਘੱਟ ਛੇ ਮਹੀਨੇ ਉਹਨਾਂ ਨੂੰ ਇਹ ਜ਼ਰੂਰਤ ਆ ਹਰੇ ਚਾਰੇ ਦੀ, ਹੈ ਨਾ, ਜਾਂ ਜਿਹੜੀ ਫੀਡ ਦੇਣੀ ਆ ਆਪਾਂ ਆਪਣੇ ਕੋਲੇ ਹੁਣ ਉੱਥੇ ਸਾਰਾ ਅਵੇਲੇਬਲ ਹੈਗਾ, ਜਿਹਨੂੰ ਹੁਣ ਜਿੰਨੀ ਕੁ ਲੋੜ ਪੈਂਦੀ ਉਹਨਾਂ ਕੁ ਦੇ ਕੇ ਆਉਂਦੇ ਆ। ਅਤੇ ਲੋਕਾਂ ਨੂੰ ਵਾਰ-ਵਾਰ ਅਪੀਲ ਕਰਦੇ ਆ ਵੀ ਇੱਦਾਂ ਨਾ ਕਰੋ, ਪ੍ਰੋਪਰ ਲੋਕਾਂ ਦੇ ਹੱਥਾਂ ਦੇ ਵਿੱਚ ਦੇ ਕੇ ਆਓ ਜਿਹਨਾਂ ਨੂੰ ਲੋੜ ਆ। ਪਰ ਉਹ ਮੈਂ ਤਾਂ ਇਹ ਕਹੂੰਗਾ ਵੀ ਹਜੇ ਨਾ ਜਾਣ, ਪੰਜ ਦਸ ਦਿਨ ਵੇਟ ਕਰਕੇ ਲੋਕ ਆਪਣੇ ਘਰਾਂ 'ਚ ਡੰਗਰ ਲੈ ਆਉਣਗੇ, ਲੋਕਾਂ ਦੇ ਬੰਨਾਂ ਦੇ ਡੰਗਰ ਖੜ੍ਹੇ ਨੇ ਬਾਹਰ, ਇਸ ਕਰਕੇ ਉਹ ਅਪੀਲ ਆ ਲੋਕਾਂ ਨੂੰ।
ਤੇ ਸਰਵੇ ਕਿਸ ਪੱਧਰ ਤੇ ਚੱਲਦਾ ਪਿਆ? ਕਿਉਂਕਿ ਅ, ਜਿਹੜਾ ਹੁਣ ਸਮਾਂ ਜਦੋਂ ਪਾਣੀ ਵਾਪਸ ਮੁੜ ਜਾ ਰਿਹਾ, ਤਾਂ ਸਰਵੇ ਕਰਕੇ ਜਿਹੜੀ ਸੇਵਾ ਤੁਹਾਡੇ ਵੱਲ ਜਿਹੜੀ ਪਹੁੰਚਾਈ ਜਾਣੀ, ਤਾਂ ਸਰਵੇ ਕਿਸ ਪੱਧਰ ਤੇ ਚੱਲਦਾ ਪਿਆ?
ਸਰਵੇ ਦੇਖੋ ਜੀ, ਅੱਜ ਤਿੰਨ ਟੀਮਾਂ ਉੱਥੇ ਆਪਣੀਆਂ ਅਜਨਾਲੇ ਸਾਈਡ ਲੱਗੀਆਂ ਹੋਈਆਂ ਨੇ ਅਤੇ ਇੱਦਾਂ ਹੀ ਫਾਜ਼ਿਲਕਾ ਚੱਲ ਰਿਹਾ ਜੀ, ਅਤੇ ਆਪਣੇ ਫੱਤੇਵਾਲਾ ਬੰਨ੍ਹ 'ਤੇ ਦੋ ਟੀਮਾਂ ਨੇ।
ਹੂੰ
ਸਰਵੇ ਕਰ ਰਹੇ ਆ ਵੀ ਜਿੱਦਾਂ ਦੀ ਜਿੱਦਾਂ ਨੂੰ ਜ਼ਰੂਰਤ ਹੁੰਦੀ ਆ ਉਹ ਸਾਰਾ, ਜਿਵੇਂ ਹੁਣ ਕੱਲ੍ਹ ਗਏ ਸੀਗੇ ਘੋਨੇ ਵਾਲਾ ਪਿੰਡ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਉਸ ਪਿੰਡ ਦੇ ਵਿੱਚ ਤਕਰੀਬਨ ਕੋਈ ਘਰ ਹੈ ਨਹੀਂ ਜਿਹਦੇ ਵਿੱਚ ਛੇ ਫੁੱਟ ਤੋਂ ਘੱਟ ਪਾਣੀ ਹੋਵੇ। ਪੰਜ ਪੰਜ ਫੁੱਟ ਉੱਚੇ ਸੀ ਲੋਕਾਂ ਦੇ ਮਕਾਨ, ਪਰ ਛੇ ਛੇ ਫੁੱਟ ਵਿੱਚ ਪਾਣੀ ਸੀ, ਲੋਕਾਂ ਦੇ ਬੈੱਡ ਬਿਲਕੁਲ ਖਰਾਬ ਹੋਏ। ਹੁਣ ਇੱਕ ਟਰੱਕ ਸਾਡਾ ਜਿਹੜਾ ਗੱਦਿਆਂ ਦਾ ਉਹ ਚਲਾ ਗਿਆ। ਉਹਦੇ ਵਿੱਚ ਇਹ ਆ ਵੀ ਇੱਕ ਇਹ ਦੱਸਦਾ ਵੀ ਸਾਡੀ ਸੰਸਥਾ ਵੱਲੋਂ ਇਹ ਨਹੀਂ ਹੋਊਗਾ ਵੀ ਜੋ ਵੀ ਕੰਮ ਕਰਨਾ ਵੀ ਆਪਾਂ ਇੱਕ ਉਹਦੀ ਕੁਆਂਟਿਟੀ ਕਰ ਲਈ ਵੀ ਗੱਦੇ ਆ, ਜਿਵੇਂ ਆਮ ਹੁਣ ਉਹ ਹਾਰਡ ਗੱਦੇ ਆਉਂਦੇ ਆਪਾਂ ਉਹ ਦੇਤੇ, ਪ੍ਰੋਪਰ ਜਿਹੜੇ ਵਧੀਆ ਗੱਦੇ ਸਾਡੇ ਅਸੀਂ ਆਪਦੇ ਥੱਲੇ ਵਿਛਾਉਂਦੇ ਆ, ਉੱਦਾਂ ਦੇ ਗੱਦੇ ਅੱਜ ਇੱਕ ਟਰੱਕ ਚਲਾ ਗਿਆ ਉੱਥੇ। ਕੱਲ੍ਹ ਤੋਂ ਜਿਹੜਾ ਹੈਗਾ ਉਹ ਲੋਕਾਂ ਨੂੰ ਜਿੰਨੇ ਜਿੰਨੇ ਲੋਕ ਨਹੀਂ, ਕਿਉਂਕਿ ਕੱਪੜੇ ਉਹਨਾਂ ਦੇ ਸਾਰੇ ਖਤਮ ਹੋ ਗਏ ਆ, ਬੈੱਡ ਖਰਾਬ ਹੋ ਗਏ, ਜੋ ਜੋ ਲੋੜਾਂ ਨੇ ਉਹ ਦੇਵਾਂਗੇ। ਅਤੇ ਜਿਹੜੇ ਮਕਾਨ ਨੇ ਕੱਲ੍ਹ ਸਰਵੇ ਦੇ ਵਿੱਚ ਚਾਰ ਮਕਾਨ ਫਾਈਨਲ ਹੋ ਗਏ ਸੀ, ਉਹ ਉਹ ਸਿਸਟਮ ਸਾਡਾ ਇੱਦਾਂ ਵਾ ਵੀ ਲੋਕਾਂ ਕੋਲੇ ਸੰਸਥਾਵਾਂ ਉਹ ਕਹਿੰਦੇ ਆਉਂਦੀਆਂ ਨੇ, ਲੋਕ ਵਿਸ਼ਵਾਸ ਨਹੀਂ ਕਰਦੇ ਵੀ ਸੰਸਥਾ ਆਉਂਦੀ, ਉਹ ਕਹਿੰਦੇ ਤੁਹਾਡਾ ਹੀ ਕੰਮ ਮਕਾਨ ਬਣਾਵਾਂਗੇ, ਆਹ ਦੇਵਾਂਗੇ, ਪਰ ਬਾਅਦ 'ਚ ਕੋਈ ਆਉਂਦਾ ਨਹੀਂ, ਲੋਕ ਫੋਟੋਆਂ ਖਿੱਚ ਕੇ ਮੁੜ ਜਾਂਦੇ ਆ।
ਹੂੰ
ਪਰ ਸੈਫ ਦੀ ਟੀਮ ਵੱਲੋਂ ਇੱਦਾਂ ਦਾ ਕੁਛ ਨਹੀਂ, ਜਿਹੜਾ ਮਕਾਨ ਫਾਈਨਲ ਕਰਤਾ ਉਸ ਮਕਾਨ 'ਤੇ ਬੋਰਡ ਲੱਗ ਜਾਣਾ ਵੀ ਇਹ ਮਕਾਨ ਦੀ ਸੇਵਾ ਜਿਹੜੀ ਉਹ ਸੈਫ ਇੰਟਰਨੈਸ਼ਨਲ ਵੱਲੋਂ ਕੀਤੀ ਜਾਊਗੀ, ਉਹ ਮਕਾਨ ਆ ਜਿਹੜੇ ਉਹ ਬਣਨਗੇ।
ਹੂੰ ਜਿਹੜੀ ਫੰਡਿੰਗ ਜਿਹੜੀ ਬਾਹਰੋਂ ਆਈ ਹੈ ਤਾਂ ਉਹ ਕਿਸ ਤਰੀਕੇ ਨਾਲ ਸਾਰੀ ਇਸ ਵਰਤੋਂ ਦੇ ਵਿੱਚ ਆਏਗੀ? ਕਿਉਂਕਿ ਹੁਣ ਉਹ ਸਮਾਂ ਹੈ ਜਦੋਂ ਅਸਲ 'ਚ ਪੰਜਾਬ ਨੂੰ ਪੰਜਾਬ ਦੀ ਲੋੜ ਹੈ। ਜਿਹੜਾ ਅ, ਜਿਸ ਤਰੀਕੇ ਨਾਲ ਜੇ ਬਾਹਰਲੇ ਭਾਈਚਾਰੇ ਦੀ ਗੱਲ ਕੀਤੀ, ਉਹਨਾਂ ਨੇ ਉਪਰਾਲਾ ਕੀਤਾ, ਸੇਵਾ ਇੱਥੇ ਭੇਜੀ ਹੈ, ਤਾਂ ਉਹ ਸੇਵਾ ਇੱਥੇ ਕਿਸ ਤਰੀਕੇ ਨਾਲ ਲੱਗੇਗੀ ਸਾਰੀ ਉਹ?
ਦੇਖੋ ਜੀ, ਉਹ ਸੈਫ ਇੰਟਰਨੈਸ਼ਨਲ ਦੀ ਟੀਮ ਜਿਹੜੀ ਉਹ ਇੱਥੇ ਵਾ ਅਗਲੇ ਵੀਕ ਦੇ ਵਿੱਚ ਇੱਥੇ ਆ ਜਾਣੀ ਆ।
ਹੂੰ
ਉਹ ਟੀਮ ਆਊਗੀ, ਉਹ ਟੀਮ ਦੇ ਨਾਲ ਅਸੀਂ ਤਾਂ ਦੇਖੋ ਸਰਵੇ ਕਰਕੇ ਸਾਰਾ ਇੱਕ ਪਲੇਟਫਾਰਮ ਤਿਆਰ ਕਰ ਲਿਆ ਵੀ ਆਹ ਇੱਥੇ ਕੰਮ ਹੋਣ ਵਾਲੇ ਨੇ।
ਹੂੰ
ਉਹ ਟੀਮ ਆਊਗੀ, ਉਹ ਟੀਮ ਨਾਲ ਰਲ ਕੇ ਜਿਹੜੀ ਸਾਡੀ ਟੀਮ ਆ ਉਹ ਕੰਮ ਕਰੂਗੀ ਜੀ, ਪ੍ਰੋਪਰ ਲੋਕਾਂ ਤੱਕ ਜਿਹੜਾ ਉਹ ਪੈਸਾ ਪੈਸਾ ਲੋਕਾਂ ਤੱਕ ਪਹੁੰਚੂਗਾ।
ਬਿਲਕੁਲ, ਜਿਸ ਤਰੀਕੇ ਨਾਲ ਤੁਹਾਡੇ ਅ, ਕੰਮ ਕਰਨ ਦੇ ਤਰੀਕੇ ਦੇ ਦੇਖਿਆ, ਜਿੱਥੇ ਲੋਕ ਅ, ਜੇ ਕਿਹੜੀਆਂ ਜਿਹੜੀਆਂ ਐਨ ਜੀ ਓਜ਼ ਵਗੈਰਾ ਨੇ ਦਾਅਵੇ ਕਰਦੇ ਨੇ ਅਸੀਂ ਇੱਦਾਂ ਕਰ ਦਾਂਗੇ, ਤਾਂ ਉਹ ਮੈਂ ਦੇਖਿਆ ਤੁਹਾਡੇ ਵਿੱਚ ਨਹੀਂ ਆਏ। ਤੁਸੀਂ ਪ੍ਰੋਪਰ ਤਰੀਕੇ ਨਾਲ ਪਹਿਲਾਂ ਉਸ ਦਾ ਸਾਰਾ ਸਰਵੇ ਕੰਡਕਟ ਕਰਵਾਉਣ ਦੀ ਇਸ ਸਮੇਂ ਜਿਹੜੀ ਕੋਸ਼ਿਸ਼ ਚੱਲਦੀ ਪਈ ਹੈ, ਤਾਂ ਉਸ ਤੋਂ ਬਾਅਦ ਜਿਹੜੀ ਸੇਵਾ ਸ਼ੁਰੂ ਹੋਏਗੀ ਉਹ।
ਦੇਖੋ ਜੀ, ਕੰਮ ਤਾਂ ਸੰਸਥਾ ਬਹੁਤ ਦੇਰ ਤੋਂ ਕਰਦੀ ਆ, ਅਸੀਂ ਤੱਕ ਅੱਜ ਤੱਕ ਇਹ ਚੈਨਲ ਕੋਲੇ ਸਾਡੀ ਸੰਸਥਾ ਨਹੀਂ ਆਈ ਹੋਣੀ।
ਹੂੰ ਹੂੰ
ਹੁਣ ਵੀ ਚਲੋ ਚੈਨਲ ਨੇ ਇੱਕ ਦੋ ਤੁਸੀਂ ਅਪਰੋਚ ਕਰ ਲਈ ਵੀ ਚਲੋ ਜੀ ਤੁਸੀਂ ਇੰਨਾ ਕੰਮ ਕਰ ਰਹੇ ਹੋ, ਪਰ ਕਿਸੇ ਚੈਨਲ ਕੋਲੇ ਅਸੀਂ ਨਹੀਂ ਗਏ ਵੀ ਸਾਨੂੰ ਆ ਕੇ ਤੁਸੀਂ ਸਾਡੀ ਜਿਹੜੀ ਹੈਗੀ ਆ ਲੋਕਾਂ ਤੱਕ ਇਹ ਗੱਲ ਪਹੁੰਚਾਓ।
ਹੂੰ
ਪਰ ਹੁਣ ਜਦੋਂ ਜ਼ਰੂਰਤ ਆ, ਲੋਕਾਂ ਨੇ ਸਾਨੂੰ ਪੈਸਾ ਦਿੱਤਾ, ਤਾਂ ਉਹ ਪੈਸਾ ਜਿਹੜਾ ਹੈਗਾ ਤਰੀਕੇ ਨਾਲ ਲੱਗਣਾ।
ਹੂੰ
ਇਹ ਇੱਦਾਂ ਨਹੀਂ ਵੀ ਸੰਸਥਾ ਆਪਾਂ ਦਸ ਵੀਹ ਦਿਨ ਕੰਮ ਕਰਿਆ, ਉਸ ਤੋਂ ਬਾਅਦ ਸੰਸਥਾ ਦੇ ਘਰ ਆ ਗਈ। ਇਹ ਅੱਜ ਵੀ ਸੰਸਥਾ ਜਿੱਥੇ ਤੇ ਸਾਡੇ ਮਤਲਬ ਵੇਅਰ ਹਾਊਸ ਬਣੇ ਹੋਏ ਨੇ ਉੱਥੇ ਬੈਠੀ ਆ, ਅੱਜ ਤੋਂ ਮਹੀਨੇ ਬਾਅਦ ਵੀ ਉੱਥੇ ਹੋਣਗੇ।
ਹੂੰ
ਜਿੰਨਾ ਚਿਰ ਲੋਕਾਂ ਦਾ ਮੁੜ ਵਸੇਵਾ ਨਹੀਂ ਹੁੰਦਾ, ਇਹ ਸੰਸਥਾ ਕੰਮ ਕਰੂਗੀ।
ਹੂੰ ਤੁਸੀਂ ਕਹਿ ਰਹੇ ਸੀ ਜਦ ਤੱਕ ਲੋਕ ਆਪ ਨਹੀਂ ਹੱਥ ਖੜ੍ਹੇ ਕਰ ਦੇਣਗੇ ਵੀ ਬਸ ਬਹੁਤ ਹੈ ਸਾਨੂੰ, ਤਾਂ ਉਦੋਂ ਤੱਕ ਸੇਵਾ ਉਸੇ ਤਰੀਕੇ ਨਾਲ ਚੱਲਦੀ ਰਹੇਗੀ ਇਹ।
ਹਾਂ ਬਿਲਕੁਲ ਜੀ, ਪਰ ਦੂਜਾ ਲੋਕਾਂ ਦਾ ਸਹਿਯੋਗ ਆ ਨਾ, ਜਿਹੜੀ ਲੋਕਾਂ ਨੇ ਮਾਇਆ ਦੇਣੀ ਆ ਜਾਂ ਲੋਕ ਕੋਈ ਸਮਾਨ ਦੇ ਰਿਹਾ, ਜਿੱਦਾਂ ਵੀ ਜਿਵੇਂ ਜਿਵੇਂ ਸਾਡੇ ਕੋਲੇ ਲੋਕਾਂ ਦੀ ਮਾਇਆ ਆਊਗੀ, ਜਿੱਦਾਂ ਆਉਂਦਾ ਉਹ ਉੱਦਾਂ ਦਾ ਕੰਮ ਚੱਲੀ ਜਾਊ।
ਹੂੰ
ਲੋਕਾਂ ਦੇ ਸਹਿਯੋਗ ਤੱਕ ਆ, ਜਦ ਤੱਕ ਲੋਕ ਸਹਿਯੋਗ ਦੇਣਗੇ ਕੰਮ ਚੱਲੂਗਾ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਜਿਹੜੇ ਅ, ਸੇਵਾ ਕਰਨੀ ਚਾਹੁੰਦੇ ਪਰ ਉਹਨਾਂ ਨੂੰ ਸਹੀ ਰਸਤਾ ਨਹੀਂ ਸਮਝ ਲੱਗ ਰਿਹਾ ਵੀ ਕਿਸ ਤਰੀਕੇ ਨਾਲ ਸੇਵਾ ਪਹੁੰਚਾਈ ਜਾਵੇ ਉੱਥੇ?
ਨਹੀਂ, ਉਹ ਅਪੀਲ ਆਪਾਂ ਦੋ ਤਿੰਨ ਦਿਨ ਤੋਂ ਇਹੀ ਕਰ ਰਹੇ ਹਾਂ ਵੀ ਤੁਸੀਂ ਕਿਸੇ ਵੀ ਐਨ ਜੀ ਓ ਨਾਲ ਰਲ ਕੇ ਸੇਵਾ ਕਰ ਸਕਦੇ ਹੋ। ਇਹ ਨਹੀਂ ਕਹਿੰਦੇ ਅਸੀਂ ਵੀ ਕੋਈ ਇਕੱਲੀ ਸੈਫ ਕੰਮ ਕਰਦੀ ਹੈ, ਬਹੁਤ ਐਨ ਜੀ ਓ ਕੰਮ ਕਰਦੀਆਂ ਨੇ।
ਹੂੰ
ਕਿਸੇ ਵੀ ਐਨ ਜੀ ਓ ਕੋਲ ਜਾਣ, ਕਿਉਂਕਿ ਹਰ ਐਨ ਜੀ ਓ ਆਪਦੇ ਤਰੀਕੇ ਨਾਲ ਕੰਮ ਕਰਦੀ ਆ, ਹੈ ਨਾ।
ਬਿਲਕੁਲ।
ਜਿੱਥੇ ਉਹਨਾਂ ਨੂੰ ਵਿਸ਼ਵਾਸ ਲੱਗਦਾ ਵੀ ਇਹ ਵਧੀਆ ਤਰੀਕੇ ਕੰਮ ਹੋਇਆ, ਉਹ ਵਲੰਟੀਅਰ ਆਉਣ ਸਾਡੇ ਕੋਲੇ, ਸਾਨੂੰ ਵਲੰਟੀਅਰ ਦੀ ਲੋੜ ਆ, ਉਹ ਨਾਲ ਜਾ ਕੇ ਕੰਮ ਕਰ ਸਕਦੇ ਆ।
ਹੂੰ।